kangna ranaut ਦੇ ਹੱਕ ਦੇ ਵਿੱਚ ਤੁਸੀਂ ਉਤਰੇ ਹੋ, ਤੁਹਾਡੇ ਵੱਲੋਂ ਇੱਕ ਪੋਸਟ ਵੀ ਪਾਈ ਗਈ ਹੈ, ਤੁਸੀਂ ਕਿਹਾ ਹੈ ਕਿ kangna ranaut ਦੀ ਫਿਲਮ ਐਮਰਜੈਂਸੀ ਸਾਰੇ ਦੇਖੋ, ਕੀ ਮਾਜਰਾ?
ਬਿਲਕੁਲ ਜੀ, ਜ਼ਰੂਰ ਦੇਖੋ। ਉਹ ਐਮਪੀ ਹੈ ਆਪਣੇ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ, ਉਹ ਐਮਪੀ ਬਣ ਕੇ ਗਈ ਹੈ। ਲੱਖਾਂ ਲੋਕਾਂ ਨੇ ਸਾਡੀ ਕੰਗਨਾ ਭੈਣ ਨੂੰ ਜਿਤਾਇਆ, ਮੇਰੀ ਧੀ ਨੂੰ ਜਿਤਾਇਆ। ਜਿਹੜੀ ਕੰਗਨਾ ਭੈਣ ਹੈ, ਉਹ ਹਿੰਦੁਸਤਾਨ ਲਈ ਬਹੁਤ ਅੱਛਾ ਕੰਮ ਕਰ ਰਹੀ ਹੈ। ਜਿਹੜੇ ਹਲਕੇ 'ਚੋਂ ਜਿੱਤੀ ਹੈ ਉਹ ਮੰਡੀ 'ਚੋਂ, ਉੱਥੋਂ ਦੇ ਵੀ ਤੁਸੀਂ ਪਬਲਿਕ ਨੂੰ ਦੇਖ ਲਓ, ਉਹ ਕਿੰਨਾ ਵਧੀਆ ਕੰਮ ਕਰ ਰਹੀ ਹੈ। ਲੋਕ ਉਹਦੇ, ਮੈਂ ਕਹਿੰਦਾ ਹਰ ਕਿਸੇ ਨੂੰ ਮਿਲ ਰਹੀ ਹੈ, ਹਰ ਕਿਸੇ ਦਾ ਕੰਮ ਵੀ ਕਰ ਰਹੀ ਹੈ। ਔਰ ਜਿਹੜੀ ਐਮਰਜੈਂਸੀ ਉਹਨੇ ਫਿਲਮ ਕੱਢੀ ਹੈ ਕੰਗਨਾ ਨੇ, ਸਾਡੀ ਭੈਣ ਨੇ, ਮੇਰੀ ਧੀ ਨੇ, ਉਹਨੇ ਦੱਸਿਆ ਵੀ ਇੰਦਰਾ ਗਾਂਧੀ ਜੀ ਨੇ ਕਿਸ ਤਰ੍ਹਾਂ ਆਪਣੀ ਹਿੰਦੁਸਤਾਨ ਦੀ ਸਰਕਾਰ ਚਲਾਈ, ਸਾਰਾ ਉਹਨੇ ਦੇਸ਼ ਦਾ ਕਿਸ ਤਰ੍ਹਾਂ ਉਹਨੇ ਕੰਟਰੋਲ ਕੀਤਾ, ਉਹਨਾਂ ਨੇ ਕੀ ਉਹਨਾਂ ਨੇ ਕੀ ਕੁਛ ਕੀਤਾ ਆਪਣੇ ਦੇਸ਼ ਲਈ ਇੰਦਰਾ ਗਾਂਧੀ ਜੀ ਨੇ। ਉਹਦੇ ਵਿੱਚ ਉਹਨੇ ਪੂਰਾ ਇੰਦਰਾ ਗਾਂਧੀ ਜੀ ਦਾ ਰੋਲ ਅਦਾ ਕੀਤਾ, ਨਿਭਾਇਆ ਹੋਇਆ। ਔਰ ਬੱਚਿਆਂ ਨੂੰ ਉਹਦੇ ਵਿੱਚ ਆਉਣ ਵਾਲੇ ਜਿਹੜਾ ਆਪਣਾ ਭਵਿੱਖ ਹੈ, ਉਹ ਫਿਲਮ ਦੇਖਣਗੇ ਤੇ ਉਹਨਾਂ ਨੂੰ ਬਹੁਤ ਕੁਝ ਸਮਝ ਲੱਗੇਗੀ, ਬੱਚਿਆਂ ਦਾ ਫਿਊਚਰ ਲਈ ਉਹ ਫਿਲਮ।
kangna ranaut ਇੱਕ ਮੈਂਬਰ ਪਾਰਲੀਮੈਂਟ ਨੇ, ਇੱਕ ਪਾਰਟੀ ਦੇ ਨਾਲ ਜੁੜੇ ਹੋਏ ਨੇ, ਜਦ ਕਿ ਜਿਹੜੀ ਫਿਲਮ ਹੈ ਐਮਰਜੈਂਸੀ ਇਹ ਦੂਜੀ ਪਾਰਟੀ ਦੇ ਨਾਲ, ਓਪੋਜੀਸ਼ਨ ਦੇ ਨਾਲ ਜੁੜੀ ਹੋਈ ਹੈ। ਤੇ ਲੋਕ ਇਹ ਕਹਿ ਰਹੇ ਨੇ ਕਿ ਬਈ kangna ranaut ਦਾ ਤਾਂ ਵਿਵਾਦਾਂ ਤੋਂ ਪੁਰਾਣਾ ਨਾਤਾ, ਉਹ ਤਾਂ ਪ੍ਰੋਪਗੈਂਡਾ ਰਨ ਕਰ ਰਹੇ ਨੇ। ਤੁਹਾਨੂੰ ਲੱਗਦਾ ਬਈ kangna ranaut, ਤੁਸੀਂ ਮੰਨਦੇ ਹੋ ਪ੍ਰੋਪਗੈਂਡਾ ਰਨ ਕਰ ਰਹੇ ਨੇ?
ਸੀਐਮ ਨੇ, ਗਵਰਨਰ ਨੇ ਪੂਰਾ ਸਟੇਟ ਦੇਖਣਾ। ਇਹ ਜਿਹੜੇ ਲੋਕ ਕੁਝ ਕਹਿ ਰਹੇ ਨੇ ਨਾ, ਇਹ ਦੇਖੋ ਜਿਹੜੇ ਕੱਟੜਪੰਥੀਆਂ ਨੇ, ਜਿਹੜੇ kangna ranaut ਜੀ ਨੂੰ ਗਲਤ ਕਹਿੰਦੇ ਨੇ, ਇਹ ਉਹਨਾਂ ਨੇ ਤਾਂ ਬੋਲਣਾ ਹੀ ਆ, ਉਹਨਾਂ ਨੇ ਤਾਂ ਕੋਈ ਨਾ ਕੋਈ ਮੁੱਦਾ ਲੱਭਣਾ। ਇਸ ਤਰ੍ਹਾਂ ਜੀ ਮੋਦੀ ਸਾਹਿਬ ਸੇਵਾ ਕਰ ਰਹੇ ਨੇ ਹਿੰਦੁਸਤਾਨ ਦੀ ਸਰਕਾਰ 'ਚ ਬੈਠ ਕੇ, ਇਸ ਤਰ੍ਹਾਂ ਹੀ ਇੰਦਰਾ ਗਾਂਧੀ ਜੀ ਨੇ ਸੇਵਾ ਕੀਤੀ ਹੈ। ਉਹਦਾ ਰੋਲ ਨੂੰ ਦੱਸਣਾ, ਉਹਦਾ ਪਹਿਲੇ ਯਾਦ ਕਰਨਾ ਸਾਰੇ ਸ਼ਾਸਨ ਨੂੰ ਵੀ ਕਿਸ ਤਰ੍ਹਾਂ ਉਹਨਾਂ ਨੇ ਚਲਾਇਆ, ਕੀ ਕੁਛ ਉਹਨਾਂ ਨੇ ਰੋਲ ਪਲੇ ਕੀਤਾ ਆਪਣੇ ਹਿੰਦੁਸਤਾਨ ਲਈ, ਉਹ ਤਾਂ ਦੱਸਣਾ ਜ਼ਰੂਰੀ ਹੈ ਨਾ।
ਕਹਿ ਰਹੇ ਹੋ ਬਈ ਫਿਲਮ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ ਐਮਰਜੈਂਸੀ, ਤੁਸੀਂ ਫਿਲਮ ਦੇਖਣ ਜਾਓਗੇ, ਆਪਣੇ ਪਰਿਵਾਰ ਨੂੰ ਲੈ ਕੇ ਜਾਓਗੇ ਫਿਲਮ ਦੇਖਣ?
ਬਿਲਕੁਲ ਜੀ, ਮੈਂ ਫੈਮਿਲੀ ਸਮੇਤ ਜਾਊਂਗਾ। ਮੈਂ ਇੱਕ ਗੱਲ ਹੋਰ ਐਲਾਨ ਕਰਦਾ ਤੁਹਾਡੇ ਚੈਨਲ ਰਾਹੀਂ ਵੀ ਕਿਸੇ ਨੂੰ ਕੋਈ ਟਿਕਟ ਦੀ ਲੋੜ ਹੈ ਨਾ, ਕਿਸੇ ਨੇ ਭਰਾ ਨੇ ਭੈਣ ਨੇ ਜਾਣਾ, ਉਹਨੂੰ ਕੋਈ ਟਿਕਟ ਦੀ ਪ੍ਰੋਬਲਮ ਹੈ, ਮੈਂ ਟਿਕਟਾਂ ਮੈਂ ਉਹਨੂੰ ਫਿਲਮ ਦਿਖਾਵਾਂਗਾ, ਮੈਂ ਉਹਨੂੰ ਫ੍ਰੀ 'ਚ ਫਿਲਮ ਦਿਖਾਵਾਂਗਾ।
kangna ranaut ਦੇ ਬਾਰੇ ਅਕਸਰ ਇਹ ਕਿਹਾ ਜਾਂਦਾ ਵੀ kangna ranaut ਜਿਹੜੇ ਨੇ ਉਹ ਹੁਣ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ, ਲੇਕਿਨ ਉਸ ਤੋਂ ਪਹਿਲਾਂ ਦੀ ਉਹਨਾਂ ਦੀ ਜਿਹੜੀ ਜ਼ਿੰਦਗੀ ਆ ਮੁੰਬਈ ਦੀ ਆ, ਫਿਲਮ ਇੰਡਸਟਰੀ ਦੀ, ਲੋਕ ਇਹ ਕਹਿੰਦੇ ਨੇ ਵੀ ਉਹਨਾਂ ਦੀ ਕਰਨੀ ਤੇ ਕਥਨੀ ਦੇ ਵਿੱਚ ਅੰਤਰ ਆ। ਉਹ ਕਹਿੰਦੇ ਤਾਂ ਬਹੁਤ ਕੁਛ ਨੇ, ਲੇਕਿਨ ਆਪ ਜਿਹੜੇ ਨੇ ਉਹ ਵੈਸਟਰਨ ਕਲਚਰ ਤੋਂ ਪ੍ਰਭਾਵਿਤ ਨੇ kangna ranaut।
ਦੇਖੋ ਜੀ, ਉਹ ਇੱਕ ਫਿਲਮ ਅਦਾਕਾਰ ਹੈ ਕੰਗਨਾ ਕੱਕੜ, ਠੀਕ ਹੈ ਜੀ। ਉਹਨਾਂ ਨੂੰ ਹੁਣ ਜਿਹੜੀ ਫਿਲਮ ਦਾ ਰੋਲ ਪਹਿਲਾਂ ਮਿਲਦਾ ਰਿਹਾ, ਉਹਨਾਂ ਨੇ ਫਿਲਮ ਫਿਰ ਵੀ ਉਹਨਾਂ ਨੇ ਕੋਈ ਵੀ ਇਹੋ ਜਿਹੀ, ਮੈਂ ਨਹੀਂ ਜਦੋਂ ਤੱਕ ਮੈਂ ਉਹਨਾਂ ਦੀ ਦੇਖੀ ਹੈ, ਮੈਂ ਤਾਂ ਕੋਈ ਵਿਵਾਦ ਨਾਲ ਕੋਈ ਉਹਨਾਂ ਦਾ ਦੇਖਿਆ ਨਹੀਂਗਾ। ਉਹਨਾਂ ਨੇ ਜੋ ਜਿਹੜਾ ਵੀ ਕਿਰਦਾਰ ਨਿਭਾਇਆ, ਉਹਨਾਂ ਨੇ ਆਪਣਾ ਉਹਨੇ ਉਹਨਾਂ ਨੇ ਦੱਸਿਆ। ਹੁਣ ਜਿਹੜੀ ਐਮਰਜੈਂਸੀ ਜਿਹੜੀ ਫਿਲਮ ਹੈ, ਉਹਨਾਂ ਨੇ ਇੰਦਰਾ ਗਾਂਧੀ ਜੀ ਦਾ ਪੂਰਾ ਰੋਲ ਨਿਭਾਇਆ, ਆਪਣੇ ਹਿੰਦੁਸਤਾਨ ਦੀਆਂ ਜੋ ਉੱਥੇ ਸ਼ਾਸਨ ਸੱਤਾ ਚੱਲਦੀਆਂ ਸੀ, ਸ਼ੁਰੂ ਹੋਈਆਂ, ਕਾਨੂੰਨ ਸ਼ੁਰੂ ਹੋਏ, ਉਹਦੇ ਵੀ ਸਾਰਾ ਦੱਸਿਆ ਗਿਆ। ਬਾਕੀ ਛੇ ਸਤੰਬਰ ਨੂੰ ਫਿਲਮ ਰਿਲੀਜ਼ ਹੋਏਗੀ, ਅਸੀਂ ਆਪ ਚੰਗੀ ਤਰ੍ਹਾਂ ਦੇਖਾਂਗੇ, ਉਸ ਤੋਂ ਬਾਅਦ ਮੈਂ ਫਿਰ ਤੁਹਾਨੂੰ ਇੰਟਰਵਿਊ ਦਿਆਂਗਾ।
ਪਬਲਿਕ ਦੇ ਫੈਸਲੇ ਦੀ ਤੁਸੀਂ ਗੱਲ ਕਰ ਰਹੇ ਹੋ, kangna ranaut ਨੂੰ ਲੋਕਾਂ ਨੇ ਜਿਤਾ ਕੇ ਭੇਜਿਆ ਤੇ ਫਿਲਮ ਆ ਰਹੀ ਹੈ, ਫਿਲਮ ਦਾ ਫੈਸਲਾ ਵੀ ਪਬਲਿਕ ਹੀ ਕਰੇਗੀ। ਜੇ ਫਿਲਮ ਫਲॉਪ ਹੋ ਜਾਂਦੀ, ਤੁਸੀਂ ਪ੍ਰਮੋਟ ਕਰ ਰਹੇ ਹੋ।
ਫਲॉਪ ਹੁੰਦੀ ਨਹੀਂ, ਫਲॉਪ ਹੋ ਹੀ ਨਹੀਂ ਸਕਦੀ।
ਜੇ ਹੋ ਗਈ ਫਲॉਪ?
ਨਹੀਂ ਹੋਏਗੀ ਜੀ, ਫਲॉਪ ਹੋਏਗੀ ਨਹੀਂ। ਉਹਦੇ 'ਚ ਜਿਹੜੇ ਮੈਂ ਟ੍ਰੇਲਰ ਦੇਖੇ, ਕੋਈ ਫਲॉਪ ਹੋਣ ਵਾਲਾ ਕੰਮ ਹੀ ਕੋਈ ਨਹੀਂ। ਬਿਲਕੁਲ।
ਹਰਕੀਰਤ ਖੁਰਾਨਾ ਨੂੰ ਪੂਰਾ ਵਿਸ਼ਵਾਸ ਆ ਫਿਲਮ ਹਿੱਟ ਜਾਊ?
ਬਿਲਕੁਲ ਜੀ, ਸਾਡੀ ਭੈਣ ਦੀ ਫਿਲਮ ਬਿਲਕੁਲ ਕਾਮਯਾਬ ਹੋਏਗੀ। ਫਲॉਪ ਅਸੀਂ ਅਸੀਂ ਵੀ ਪੂਰੀ ਉਹਦੀ ਨਹੀਂ ਹੋਣ ਦਾਂਗੇ, ਅਸੀਂ ਵੀ ਪੂਰੀ ਆਪਣੀ ਕੋਸ਼ਿਸ਼ ਪੂਰਾ ਜ਼ੋਰ ਲਾਵਾਂਗੇ।
ਪੂਰਾ ਜ਼ੋਰ ਲਾਉਂਗੇ?
ਸਾਡੀ ਭੈਣ ਦੀ, ਸਾਡੀ ਧੀ ਦੀ, ਸਾਰੇ ਫਿਲਮ ਦੇਖੋ।
ਪ੍ਰੋ ਪਲੱਸ ਦੇ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਬਾਲੀਵੁੱਡ ਅਦਾਕਾਰਾ kangna ranaut ਅਕਸਰ ਹੀ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ। ਕਦੇ ਉਹ ਆਪਣੀ ਕਿਸੇ ਗੱਲ ਨੂੰ ਲੈ ਕੇ ਚਰਚਾ ਦੇ ਵਿੱਚ ਹੁੰਦੇ ਨੇ ਤਾਂ ਕਦੇ ਆਪਣੀ ਕਿਸੇ ਫਿਲਮ ਨੂੰ ਲੈ ਕੇ। ਦੱਸ ਦਈਏ ਕਿ kangna ranaut ਵੱਲੋਂ ਡਾਇਰੈਕਟ ਤੇ ਪ੍ਰੋਡਿਊਸ ਇੱਕ ਫਿਲਮ ਕੀਤੀ ਗਈ ਹੈ ਜਿਸ ਦਾ ਨਾਮ ਹੈ ਐਮਰਜੈਂਸੀ। ਇਸ ਐਮਰਜੈਂਸੀ ਫਿਲਮ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਇੱਕ ਵਾਰ ਫਿਰ ਤੋਂ ਚਰਚਾਵਾਂ ਦੇ ਬਾਜ਼ਾਰ ਜਿਹੜੇ ਨੇ ਉਹ ਗਰਮ ਹੋ ਚੁੱਕੇ ਨੇ। ਇਸ ਵੇਲੇ ਅਸੀਂ ਮੌਜੂਦ ਹਾਂ ਸ਼ਿਵ ਸੈਨਾ ਹਿੰਦ ਦੇ ਆਗੂ ਹਰਕੀਰਤ ਸਿੰਘ ਖੁਰਾਨਾ ਜੀ ਦੇ ਨਾਲ। ਖੁਰਾਨਾ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਖੁਰਾਨਾ ਸਾਹਿਬ, kangna ranaut ਦੇ ਹੱਕ ਦੇ ਵਿੱਚ ਤੁਸੀਂ ਉਤਰੇ ਹੋ, ਤੁਹਾਡੇ ਵੱਲੋਂ ਇੱਕ ਪੋਸਟ ਵੀ ਪਾਈ ਗਈ ਹੈ, ਤੁਸੀਂ ਕਿਹਾ ਹੈ ਕਿ kangna ranaut ਦੀ ਫਿਲਮ ਐਮਰਜੈਂਸੀ ਸਾਰੇ ਦੇਖੋ, ਕੀ ਮਾਜਰਾ?
ਬਿਲਕੁਲ ਜੀ, ਜ਼ਰੂਰ ਦੇਖੋ। ਉਹ ਐਮ ਪੀ ਹੈ ਆਪਣੇ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ, ਉਹ ਐਮ ਪੀ ਬਣ ਕੇ ਗਈ ਹੈ। ਲੱਖਾਂ ਲੋਕਾਂ ਨੇ ਸਾਡੀ ਕੰਗਨਾ ਭੈਣ ਨੂੰ ਜਿਤਾਇਆ, ਮੇਰੀ ਧੀ ਨੂੰ ਜਿਤਾਇਆ, ਠੀਕ ਹੈ ਜੀ। ਔਰ ਉਹ ਮੈਂ ਕੋਈ ਪਾਰਟੀ 'ਚ ਨਹੀਂ ਹੈਗਾ, ਮੇਰਾ ਹੈਗਾ ਧਾਰਮਿਕ ਸੰਗਠਨ। ਮੈਂ ਨਾ ਆਮ ਆਦਮੀ ਪਾਰਟੀ 'ਚ ਆ, ਨਾ ਮੈਂ ਬੀਜੇਪੀ 'ਚ ਆ, ਠੀਕ ਹੈ। ਮੇਰਾ ਧਾਰਮਿਕ ਸੰਗਠਨ ਹੈ। ਮੈਂ ਤਾਂ ਇੱਕ ਧਾਰਮਿਕ, ਮੈਂ ਤਾਂ ਅਸੀਂ ਤਾਂ ਭਗਵਾਨ ਭੋਲੇਨਾਥ ਦੀ ਫੌਜ ਹਾਂ, ਠੀਕ ਹੈ ਨਾ। ਅਸੀਂ ਤਾਂ ਉਹਨਾਂ ਨੂੰ ਦੇਖਣਾ ਜਿਹੜਾ ਕੋਈ ਅੱਛਾ ਕੰਮ ਕਰ ਰਿਹਾ, ਅਸੀਂ ਉਹਨਾਂ ਦੇ ਹੱਕ 'ਚ ਖੜ੍ਹਦੇ ਹਾਂ। ਜਿਹੜੀ ਕੰਗਨਾ ਭੈਣ ਹੈ, ਉਹ ਹਿੰਦੁਸਤਾਨ ਲਈ ਬਹੁਤ ਅੱਛਾ ਕੰਮ ਕਰ ਰਹੀ ਹੈ। ਜਿਹੜੇ ਹਲਕੇ 'ਚੋਂ ਜਿੱਤੀ ਹੈ ਉਹ ਮੰਡੀ 'ਚੋਂ, ਉੱਥੋਂ ਦੇ ਵੀ ਤੁਸੀਂ ਪਬਲਿਕ ਨੂੰ ਦੇਖ ਲਓ, ਉਹ ਕਿੰਨਾ ਵਧੀਆ ਕੰਮ ਕਰ ਰਹੀ ਹੈ। ਲੋਕ ਉਹਦੇ, ਮੈਂ ਕਹਿੰਦਾ ਹਰ ਕਿਸੇ ਨੂੰ ਮਿਲ ਰਹੀ ਹੈ, ਹਰ ਕਿਸੇ ਦਾ ਕੰਮ ਵੀ ਕਰ ਰਹੀ ਹੈ। ਔਰ ਜਿਹੜੀ ਉਹ ਜਿਹੜੀ ਫਿਲਮ ਇਸ ਲਾਈਨ 'ਚੋਂ ਹੈਗੀ ਹੈ, ਔਰ ਉਹਦੀ ਕੋਈ ਵੀ ਫਿਲਮ ਉਸ ਧੀ ਦੀ ਫਲੋਪ ਨਹੀਂ ਹੋਈ। ਔਰ ਜਿਹੜੀ ਐਮਰਜੈਂਸੀ ਉਹਨੇ ਫਿਲਮ ਕੱਢੀ ਹੈ ਕੰਗਨਾ ਨੇ, ਸਾਡੀ ਭੈਣ ਨੇ, ਮੇਰੀ ਧੀ ਨੇ, ਉਹਦੇ ਵਿੱਚ ਉਹਨੇ ਦੇਖਿਆ ਇੰਦਰਾ ਗਾਂਧੀ ਜੀ ਦਾ ਰੋਲ ਅਦਾ ਕੀਤਾ ਹੈ। ਹਾਲੇ ਫਿਲਮ ਤਾਂ ਆਉਣੀ ਆ, ਛੇ ਸਤੰਬਰ ਨੂੰ ਰਿਲੀਜ਼ ਹੋਣੀ ਆ, ਆਪਾਂ ਤਾਂ ਟ੍ਰੇਲਰ ਦੇਖਿਆ, ਠੀਕ ਹੈ ਜੀ। ਉਹਦੇ ਵਿੱਚ ਪਤਾ ਲੱਗ ਰਿਹਾ, ਆਉਣ ਵਾਲੇ ਬੱਚਿਆਂ ਨੂੰ ਸਗੋਂ ਦਿਖਾਓ ਫਿਲਮ ਉਹ ਲਈ। ਉਹਦੇ ਵਿੱਚ ਉਹਨੇ ਦੱਸਿਆ ਵੀ ਇੰਦਰਾ ਗਾਂਧੀ ਜੀ ਨੇ ਕਿਸ ਤਰ੍ਹਾਂ ਆਪਣੀ ਹਿੰਦੁਸਤਾਨ ਦੀ ਸਰਕਾਰ ਚਲਾਈ, ਸਾਰਾ ਉਹਨੇ ਦੇਸ਼ ਦਾ ਕਿਸ ਤਰ੍ਹਾਂ ਉਹਨੇ ਕੰਟਰੋਲ ਕੀਤਾ, ਉਹਨਾਂ ਨੇ ਕੀ ਉਹਨਾਂ ਨੇ ਕੀ ਕੁਛ ਕੀਤਾ ਆਪਣੇ ਦੇਸ਼ ਲਈ ਇੰਦਰਾ ਗਾਂਧੀ ਜੀ ਨੇ। ਉਹਦੇ ਵਿੱਚ ਉਹਨੇ ਪੂਰਾ ਇੰਦਰਾ ਗਾਂਧੀ ਜੀ ਦਾ ਰੋਲ ਅਦਾ ਕੀਤਾ, ਨਿਭਾਇਆ ਹੋਇਆ। ਔਰ ਬੱਚਿਆਂ ਨੂੰ ਉਹਦੇ ਵਿੱਚ ਆਉਣ ਵਾਲੇ ਜਿਹੜਾ ਆਪਣਾ ਭਵਿੱਖ ਹੈ, ਉਹ ਫਿਲਮ ਦੇਖਣਗੇ ਅਤੇ ਉਹਨਾਂ ਨੂੰ ਬਹੁਤ ਕੁਛ ਸਮਝ ਲੱਗੇਗੀ। ਬੱਚਿਆਂ ਦਾ ਫਿਊਚਰ ਲਈ ਉਹ ਫਿਲਮ ਹੈ।
ਮੈਂ ਹਰ ਕਿਸੇ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਉਹ ਫਿਲਮ ਜ਼ਰੂਰ ਦੇਖ ਕੇ ਆਓ, ਕੰਗਨਾ ਜੀ ਦੀ ਫਿਲਮ ਜ਼ਰੂਰ ਦੇਖ ਕੇ ਆਓ।
kangna ranaut ਇੱਕ ਮੈਂਬਰ ਪਾਰਲੀਮੈਂਟ ਨੇ, ਇੱਕ ਪਾਰਟੀ ਦੇ ਨਾਲ ਜੁੜੇ ਹੋਏ ਨੇ, ਜਦ ਕਿ ਜਿਹੜੀ ਫਿਲਮ ਹੈ ਐਮਰਜੈਂਸੀ, ਇਹ ਦੂਜੀ ਪਾਰਟੀ ਦੇ ਨਾਲ, ਓਪੋਜੀਸ਼ਨ ਦੇ ਨਾਲ ਜੁੜੀ ਹੋਈ ਹੈ। ਤੇ ਲੋਕ ਇਹ ਕਹਿ ਰਹੇ ਨੇ ਕਿ ਬਈ kangna ranaut ਦਾ ਤਾਂ ਵਿਵਾਦਾਂ ਤੋਂ ਪੁਰਾਣਾ ਨਾਤਾ, ਉਹ ਤਾਂ ਪ੍ਰੋਪਗੈਂਡਾ ਰਨ ਕਰ ਰਹੇ ਨੇ। ਤੁਹਾਨੂੰ ਲੱਗਦਾ ਬਈ kangna ranaut, ਤੁਸੀਂ ਮੰਨਦੇ ਹੋ ਪ੍ਰੋਪਗੈਂਡਾ ਰਨ ਕਰ ਰਹੇ ਨੇ?
ਦੇਖੋ ਜੀ, ਇਹ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੁੰਦੀ। ਜਿਹੜਾ ਪ੍ਰਧਾਨ ਮੰਤਰੀ ਬਣ ਜਾਂਦਾ ਨਾ, ਜਿਹੜੀਆਂ ਰਾਸ਼ਟਰਪਤੀ ਦੀ ਪੋਸਟ ਹੈ, ਪ੍ਰਧਾਨ ਮੰਤਰੀ ਦੀ ਪੋਸਟ ਹੈ, ਸਪੀਕਰ ਦੀ ਪੋਸਟ ਹੈ ਜਾਂ ਮੁੱਖ ਮੰਤਰੀ ਦੀ ਪੋਸਟ ਹੈ ਜਾਂ ਗਵਰਨਰ ਦੀ ਪੋਸਟ ਹੈ, ਉਹਦੇ ਵਿੱਚ ਜਦੋਂ ਉਸ ਪੋਸਟ 'ਤੇ ਕੋਈ ਵੀ ਆਪਣਾ ਜੈਂਟਸ ਜਾਂ ਲੇਡੀਜ਼ ਕੋਈ ਉਹ ਪੋਸਟ 'ਤੇ ਬੈਠ ਜਾਂਦਾ ਨਾ, ਉਹਨੇ ਉਹਦਾ ਪਾਰਟੀਆਂ ਨਾਲ ਆਪਾਂ ਜੇ ਕਹਿ ਲਈਏ ਉਹਦਾ ਕੋਈ ਨਾਤਾ ਨਹੀਂ, ਉਹਨੇ ਪੂਰਾ ਦੇਸ਼ ਚਲਾਉਣਾ, ਸੀ ਐਮ ਨੇ, ਗਵਰਨਰ ਨੇ ਪੂਰਾ ਸਟੇਟ ਦੇਖਣਾ। ਇਹ ਜਿਹੜੇ ਲੋਕ ਕੁਛ ਕਹਿ ਰਹੇ ਨੇ ਨਾ, ਇਹ ਦੇਖੋ ਜਿਹੜੇ ਕੱਟੜਪੰਥੀਆਂ ਨੇ, ਜਿਹੜੇ kangna ranaut ਜੀ ਨੂੰ ਗਲਤ ਕਹਿੰਦੇ ਨੇ, ਇਹ ਉਹਨਾਂ ਨੇ ਤਾਂ ਬੋਲਣਾ ਹੀ ਆ, ਉਹਨਾਂ ਨੇ ਤਾਂ ਕੋਈ ਨਾ ਕੋਈ ਮੁੱਦਾ ਲੱਭਣਾ। ਬਾਕੀ ਇਹੋ ਜਿਹਾ ਉਹਦੇ ਵਿੱਚ ਮੈਟਰ ਕੋਈ ਨਹੀਂ ਹੈਗਾ। ਇੰਦਰਾ ਗਾਂਧੀ ਜੀ ਨੇ ਵੀ ਤਾਂ ਆਪਣਾ ਇੱਥੇ ਰਾਜ ਕੀਤਾ, ਉਹਨਾਂ ਨੇ ਹਿੰਦੁਸਤਾਨ ਦੀ ਸਰਕਾਰ ਚਲਾਈ, ਬਲਕਿ ਸੇਵਾ ਕੀਤੀ ਹੈ ਉਹਨਾਂ ਨੇ, ਸੇਵਾ ਕੀਤੀ। ਜਿਸ ਤਰ੍ਹਾਂ ਜੀ ਮੋਦੀ ਸਾਹਿਬ ਸੇਵਾ ਕਰ ਰਹੇ ਨੇ ਹਿੰਦੁਸਤਾਨ ਦੀ ਸਰਕਾਰ 'ਚ ਬੈਠ ਕੇ, ਇਸ ਤਰ੍ਹਾਂ ਹੀ ਇੰਦਰਾ ਗਾਂਧੀ ਜੀ ਨੇ ਸੇਵਾ ਕੀਤੀ ਹੈ। ਉਹਦਾ ਰੋਲ ਨੂੰ ਦੱਸਣਾ, ਉਹਦਾ ਪਹਿਲੇ ਯਾਦ ਕਰਨਾ ਸਾਰੇ ਸ਼ਾਸਨ ਨੂੰ ਵੀ ਕਿਸ ਤਰ੍ਹਾਂ ਉਹਨਾਂ ਨੇ ਚਲਾਇਆ, ਕੀ ਕੁਛ ਉਹਨਾਂ ਨੇ ਰੋਲ ਪਲੇ ਕੀਤਾ ਆਪਣੇ ਹਿੰਦੁਸਤਾਨ ਲਈ, ਉਹ ਤਾਂ ਦੱਸਣਾ ਜ਼ਰੂਰੀ ਹੈ ਨਾ। ਹੁਣ ਇੱਦਾਂ ਜੇ ਮੈਂ ਗੱਲ ਕਰਨਾ, ਜੇ ਆਪਾਂ ਮਨਮੋਹਨ ਸਿੰਘ ਜੀ ਬਾਰੇ ਗੱਲ ਕਰੀਏ, ਉਹਨਾਂ ਨੇ ਬਹੁਤ ਅੱਛਾ ਸ਼ਾਸਨ ਚਲਾਇਆ ਮਨਮੋਹਨ ਸਿੰਘ ਜੀ ਨੇ ਵੀ। ਆਪਾਂ ਮੋਦੀ ਸਾਹਿਬ ਦੀ ਗੱਲ ਕਰੀਏ, ਮੋਦੀ ਸਾਹਿਬ ਵੀ ਬਹੁਤ ਅੱਛਾ ਸ਼ਾਸਨ ਚਲਾ ਰਹੇ ਨੇ, ਸਾਰੇ ਲੋਕ ਖੁਸ਼ ਨੇ, ਸਾਰੇ ਗਰੀਬ ਖੁਸ਼ ਹੈ, ਸਭ ਨੂੰ ਘਰ ਮਿਲ ਗਏ, ਸਬਸਿਡੀ ਜਿਹੜੀਆਂ ਗੈਸਾਂ ਜਿਹੜੀਆਂ ਆਪਾਂ ਕਹਿ ਲਈਏ, ਸਭ ਨੂੰ ਫ੍ਰੀ ਸਿਲੰਡਰ ਮਿਲੇ ਹੋਏ ਨੇ ਸਾਰਿਆਂ ਨੂੰ। ਜਿੱਥੇ ਮੈਂ ਆਉਂਦਾ ਜਾਂਦਾ, ਸਾਡੀ ਗਿਆਰਾਂ ਸਟੇਟਾਂ 'ਚ ਟੀਮਾਂ ਨੇ ਸਾਡੀਆਂ ਸ਼ਿਵ ਸੈਨਾ ਹਿੰਦ ਦੀਆਂ ਲੱਗੀਆਂ ਹੋਈਆਂ, ਅਸੀਂ ਆਉਂਦੇ ਜਾਂਦੇ ਹਾਂ, ਅਸੀਂ ਸਾਨੂੰ ਸਭ ਦਾ ਪਤਾ ਵੀ ਕਿਹੜਾ ਕਿਹੜਾ ਕੀ, ਲੋਕ ਬਹੁਤ ਖੁਸ਼ ਹੈ, ਸਭ ਨੂੰ ਫੈਸਿਲਿਟੀ ਮਿਲੀ ਹੈ। ਗਰੀਬ ਦਾ ਮਕਾਨ ਜਿਨ੍ਹਾਂ ਦਾ ਨਹੀਂ ਸੀ ਉਹਨਾਂ ਦੇ ਮਕਾਨ ਬਣ ਗਏ।
ਤੁਸੀਂ ਕਹਿ ਰਹੇ ਹੋ ਬਈ ਫਿਲਮ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ ਐਮਰਜੈਂਸੀ। ਤੁਸੀਂ ਫਿਲਮ ਦੇਖਣ ਜਾਓਗੇ, ਆਪਣੇ ਪਰਿਵਾਰ ਨੂੰ ਲੈ ਕੇ ਜਾਓਗੇ ਫਿਲਮ ਦਿਖਾਉਣ?
ਬਿਲਕੁਲ ਜੀ, ਮੈਂ ਫੈਮਿਲੀ ਸਮੇਤ ਜਾਊਂਗਾ। ਮੈਂ ਇੱਕ ਗੱਲ ਹੋਰ ਐਲਾਨ ਕਰਦਾ ਤੁਹਾਡੇ ਚੈਨਲ ਰਾਹੀਂ ਵੀ ਕਿਸੇ ਨੂੰ ਕੋਈ ਟਿਕਟ ਦੀ ਲੋੜ ਹੈ ਨਾ, ਕਿਸੇ ਨੇ ਭਰਾ ਨੇ ਭੈਣ ਨੇ ਜਾਣਾ, ਉਹਨੂੰ ਕੋਈ ਟਿਕਟ ਦੀ ਪ੍ਰੋਬਲਮ ਹੈ, ਮੈਂ ਟਿਕਟਾਂ ਮੈਂ ਉਹਨੂੰ ਫਿਲਮ ਦਿਖਾਵਾਂਗਾ, ਮੈਂ ਉਹਨੂੰ ਫ੍ਰੀ 'ਚ ਫਿਲਮ ਦਿਖਾਵਾਂਗਾ।
Harkirat Singh Khurana emergency film free ਦਿਖਾਣਗੇ ਲੋਕਾਂ ਨੂੰ?
ਮੈਂ ਫ੍ਰੀ, ਜਿਹੜਾ ਕੋਈ ਮੇਰੇ ਨਾਲ ਕੰਟੈਕਟ ਕਰੇਗਾ ਮੈਂ ਉਹਨੂੰ ਫ੍ਰੀ ਫਿਲਮ ਦਿਖਾਵਾਂਗੇ। ਕੋਈ ਕਿਸੇ ਕੋ ਕੋਈ ਕਿਸੇ ਨੇ ਭਰਾ ਨੇ ਜਾਣਾ, ਕੋਈ ਭੈਣ ਨੇ ਜਾਣਾ, ਕੋਈ ਫੈਮਿਲੀ ਨੇ ਜਾਣਾ, ਬੱਚਿਆਂ ਨੇ ਜਾਣਾ, ਮੈਂ ਫਿਲਮ ਦਿਖਾਵਾਂਗਾ ਉਹਨੂੰ ਮੈਂ ਫ੍ਰੀ। ਕੋਈ ਪੈਸੇ ਦੀ ਲੋੜ ਹੈ, ਆਪਾਂ ਉਹਨੂੰ ਆਪਾਂ ਆਪਣੀ ਪਾਰਟੀ ਵੱਲੋਂ ਉਹਨੂੰ ਦਿਖਾ ਦਾਂਗੇ, ਕੋਈ ਚੱਕਰ ਨਹੀਂ, ਮੈਂ ਆਪਣਾ ਮੈਂ ਕਰਾਂਗਾ, ਕੋਈ ਗੱਲ ਨਹੀਂ।
kangna ranaut ਦੇ ਬਾਰੇ ਅਕਸਰ ਇਹ ਕਿਹਾ ਜਾਂਦਾ ਵੀ kangna ranaut ਜਿਹੜੇ ਨੇ ਉਹ ਹੁਣ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ, ਲੇਕਿਨ ਉਸ ਤੋਂ ਪਹਿਲਾਂ ਦੀ ਉਹਨਾਂ ਦੀ ਜਿਹੜੀ ਜ਼ਿੰਦਗੀ ਆ ਮੁੰਬਈ ਦੀ ਜਾਂ ਫਿਲਮ ਇੰਡਸਟਰੀ ਦੀ, ਲੋਕ ਇਹ ਕਹਿੰਦੇ ਨੇ ਵੀ ਉਹਨਾਂ ਦੀ ਕਰਨੀ ਤੇ ਕਥਨੀ ਦੇ ਵਿੱਚ ਅੰਤਰ ਆ। ਉਹ ਕਹਿੰਦੇ ਤਾਂ ਬਹੁਤ ਕੁਛ ਨੇ, ਲੇਕਿਨ ਆਪ ਜਿਹੜੇ ਨੇ ਉਹ ਵੈਸਟਰਨ ਕਲਚਰ ਤੋਂ ਪ੍ਰਭਾਵਿਤ ਨੇ kangna ranaut।
ਦੇਖੋ ਜੀ, ਉਹ ਇੱਕ ਫਿਲਮ ਅਦਾਕਾਰ ਹੈ ਕੰਗਨਾ, ਠੀਕ ਹੈ ਜੀ। ਉਹਨਾਂ ਨੂੰ ਹੁਣ ਜਿਹੜੀ ਫਿਲਮ ਦਾ ਰੋਲ ਪਹਿਲਾਂ ਮਿਲਦਾ ਰਿਹਾ, ਉਹਨਾਂ ਨੇ ਫਿਲਮ ਫਿਰ ਵੀ ਉਹਨਾਂ ਨੇ ਕੋਈ ਵੀ ਇਹੋ ਜਿਹੀ, ਮੈਂ ਨਹੀਂ ਜਦੋਂ ਤੱਕ ਮੈਂ ਉਹਨਾਂ ਦੀ ਦੇਖੀ ਹੈ, ਮੈਂ ਤਾਂ ਕੋਈ ਵਿਵਾਦ ਨਾਲ ਕੋਈ ਉਹਨਾਂ ਦਾ ਦੇਖਿਆ ਨਹੀਂ ਗਾ। ਉਹਨਾਂ ਨੇ ਜੋ ਜਿਹੜਾ ਵੀ ਕਿਰਦਾਰ ਨਿਭਾਇਆ, ਉਹਨਾਂ ਨੇ ਆਪਣਾ ਉਹਨੇ ਉਹਨਾਂ ਨੇ ਦੱਸਿਆ। ਹੁਣ ਜਿਹੜੀ ਐਮਰਜੈਂਸੀ ਜਿਹੜੀ ਫਿਲਮ ਹੈ, ਉਹਨਾਂ ਨੇ ਇੰਦਰਾ ਗਾਂਧੀ ਜੀ ਦਾ ਪੂਰਾ ਰੋਲ ਨਿਭਾਇਆ, ਆਪਣੇ ਹਿੰਦੁਸਤਾਨ ਦੀਆਂ ਜੋ ਉੱਥੇ ਸ਼ਾਸਨ ਸੱਤਾ ਚੱਲਦੀਆਂ ਸੀ, ਸ਼ੁਰੂ ਹੋਈਆਂ, ਕਾਨੂੰਨ ਸ਼ੁਰੂ ਹੋਏ, ਉਹਦੇ ਵੀ ਸਾਰਾ ਦੱਸਿਆ ਗਿਆ। ਬਾਕੀ ਛੇ ਸਤੰਬਰ ਨੂੰ ਫਿਲਮ ਰਿਲੀਜ਼ ਹੋਏਗੀ, ਅਸੀਂ ਆਪ ਚੰਗੀ ਤਰ੍ਹਾਂ ਦੇਖਾਂਗੇ, ਉਸ ਤੋਂ ਬਾਅਦ ਮੈਂ ਫਿਰ ਤੁਹਾਨੂੰ ਇੰਟਰਵਿਊ ਦਿਆਂਗਾ। ਤੇ ਹੁਣ ਦੇਖੋ, ਹੁਣ ਮੈਂ ਦੂਸਰੀ ਗੱਲ ਕਰਾਂ, ਜੇ ਕਹਿੰਦੇ ਹੋ ਜਿਹੜੀ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਜਿਹੜੇ ਦੁਸ਼ਮਣ ਜਾਂ ਕੱਟੜਪੰਥੀ ਹਰ ਕਿਸੇ ਦੇ ਜਦੋਂ ਆਪਾਂ ਰਾਈਜ਼ ਕਰਦੇ ਹਾਂ ਤੇ ਕੱਟੜਪੰਥੀਆਂ ਦੁਸ਼ਮਣ ਸਾਰੇ ਬਣ ਜਾਂਦੇ ਹੁੰਦੇ ਨੇ। ਇਹ ਇਹਨਾਂ ਨੇ ਸਾਨੂੰ ਥੱਲੇ ਲਾਉਣਾ ਹੁੰਦਾ ਵਿਰੋਧੀਆਂ ਨੇ, ਠੀਕ ਹੈ ਜੀ। ਹੁਣ ਲੱਖਾਂ ਲੋਕਾਂ ਨੇ ਉਹਨੂੰ ਐਮ ਪੀ ਦੀ ਸੀਟ ਤੋਂ ਜਿਤਾਇਆ kangna ranaut ਜੀ ਨੂੰ, ਪਬਲਿਕ ਨੇ ਜਿਤਾਇਆ, ਕੋਈ ਉੱਥੇ ਹੇਰਾਫੇਰੀ ਤਾਂ ਨਹੀਂ ਹੋਈ, ਪਬਲਿਕ ਨੇ ਜਿਤਾਇਆ ਨਾ। ਪਬਲਿਕ ਨੇ ਜਿਤਾ ਕੇ, ਲੱਖਾਂ ਵੋਟਾਂ 'ਤੇ ਜਿਤਾ ਕੇ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਕਿਉਂ ਬਣਾਇਆ, ਕਿਉਂ ਉਹਨਾਂ ਨੂੰ ਦਿੱਲੀ ਦੀ ਉੱਥੇ ਲੋਕ ਸਭਾ 'ਚ ਬਿਠਾਇਆ? ਕੰਗਨਾ ਜੀ ਅੱਛਾ ਕੰਮ ਕਰ ਰਹੇ ਨੇ। ਕੰਗਨਾ ਜੀ ਦਾ ਕੋਈ ਵੀ ਇਹੋ ਜਿਹਾ ਗਲਤ ਫਿਲਮ ਜੇ ਆਪਾਂ ਉਹਦਾ ਪਿਛੋਕੜ ਕਹਿ ਲਈਏ, ਕੋਈ ਚੀਜ਼ ਵੀ ਗਲਤ ਨਹੀਂ ਹੈਗੀ। ਪਬਲਿਕ ਨੇ ਫੈਸਲਾ ਕਰਤਾ, ਪਬਲਿਕ ਨੇ ਜਿਤਾ ਕੇ ਉਹਨਾਂ ਨੂੰ ਭੇਜਿਆ। ਹੁਣ ਵੀ ਇਸ ਫਿਲਮ 'ਚ ਇਹ ਬੱਚਿਆਂ ਦੇ ਦੇਖਣ ਵਾਲੀ ਫਿਲਮ ਹੈ, ਬਿਲਕੁਲ ਦੱਸਿਆ ਗਿਆ ਫਿਊਚਰ ਬੱਚਿਆਂ ਦਾ, ਉਹਦੇ ਵਿੱਚ ਦੇਖ ਕੇ ਬੱਚਿਆਂ ਨੂੰ ਨੌਲੇਜ ਮਿਲੇਗੀ, ਵੱਡਿਆਂ ਨੂੰ ਨੌਲੇਜ, ਸਭ ਨੂੰ ਪਤਾ ਲੱਗੇਗਾ ਵੀ ਉੱਥੇ ਕੀ ਕੀ ਇੰਦਰਾ ਗਾਂਧੀ ਜੀ ਨੇ ਰੋਲ ਨਿਭਾਇਆ ਸੀ, ਕੀ ਭਾਰਤ ਦੀ ਸ਼ਾਸਨ ਤੇ ਹਿੰਦੁਸਤਾਨ ਦੀ ਸ਼ਾਸਨ ਤੇ ਕੀ ਕੁਛ ਸੀਗਾ ਉੱਥੇ, ਸਾਰਾ ਕੁਝ ਅੱਛਾ ਦਿਖਾਇਆ ਗਿਆ। ਬਾਕੀ ਫਿਲਮ ਮੈਂ ਤਾਂ ਹੀ ਕਹਿੰਦਾ ਸਾਰੇ ਦੇਖੋ, ਅਸੀਂ ਖੁਦ ਹਾਲੇ ਦੇਖਣੀ ਆ, ਅਸੀਂ ਜੋ ਟ੍ਰੇਲਰ ਦੇਖਿਆ ਤੁਹਾਡੇ ਨਾਲ ਉਹ ਗੱਲ ਕਰ ਰਿਹਾ ਮੈਂ।
ਪਬਲਿਕ ਦੇ ਫੈਸਲੇ ਦੀ ਤੁਸੀਂ ਗੱਲ ਕਰ ਰਹੇ ਹੋ, kangna ranaut ਨੂੰ ਲੋਕਾਂ ਨੇ ਜਿਤਾ ਕੇ ਭੇਜਿਆ ਤੇ ਫਿਲਮ ਆ ਰਹੀ ਹੈ, ਫਿਲਮ ਦਾ ਫੈਸਲਾ ਵੀ ਪਬਲਿਕ ਹੀ ਕਰੇਗੀ। ਜੇ ਫਿਲਮ ਫਲੋਪ ਹੋ ਜਾਂਦੀ, ਤੁਸੀਂ ਪ੍ਰਮੋਟ ਕਰ ਰਹੇ ਹੋ।
ਫਲੋਪ ਹੁੰਦੀ ਨਹੀਂ, ਫਲੋਪ ਹੋ ਹੀ ਨਹੀਂ ਸਕਦੀ।
ਜੀ, ਜੇ ਹੋ ਗਈ ਫਲੋਪ?
ਨਹੀਂ ਹੋਏਗੀ ਜੀ, ਫਲੋਪ ਹੋਏਗੀ ਨਹੀਂ। ਉਹਦੇ 'ਚ ਜਿਹੜੇ ਮੈਂ ਟ੍ਰੇਲਰ ਦੇਖੇ, ਕੋਈ ਫਲੋਪ ਹੋਣ ਵਾਲਾ ਕੰਮ ਹੀ ਕੋਈ ਨਹੀਂ। ਹਿੰਦੂ
ਹਰਕਿਰਤ ਖੁਰਾਨਾ ਨੂੰ ਪੂਰਾ ਵਿਸ਼ਵਾਸ ਆ ਫਿਲਮ ਹਿੱਟ ਜਾਊਗੀ,
ਬਿਲਕੁਲ ਜੀ, ਸਾਡੀ ਭੈਣ ਦੀ ਫਿਲਮ ਬਿਲਕੁਲ ਕਾਮਯਾਬ ਹੋਏਗੀ। ਫਲੋਪ ਅਸੀਂ ਅਸੀਂ ਵੀ ਪੂਰੀ ਉਹਦੀ ਨਹੀਂ ਹੋਣ ਦਾਂਗੇ, ਅਸੀਂ ਵੀ ਪੂਰੀ ਆਪਣੀ ਕੋਸ਼ਿਸ਼ ਕਰ ਪੂਰਾ ਜ਼ੋਰ ਲਾਵਾਂਗੇ ਸਾਡੀ ਭੈਣ ਦੀ, ਸਾਡੀ ਧੀ ਦੀ ਸਾਰੇ ਫਿਲਮ ਦੇਖਣ।
ਪੂਰਾ ਜ਼ੋਰ ਲਾਉਂਗੇ।
ਔਰ ਉਹਦੇ ਵਿੱਚ ਬਹੁਤ ਅੱਛਾ ਦੱਸਿਆ ਗਿਆ, ਤੁਹਾਨੂੰ ਪਹਿਲਾਂ ਵੀ ਦੱਸਿਆ, ਉਹਦੇ ਤਾਂ ਆਪਣੇ ਹਿੰਦੁਸਤਾਨ ਦਾ, ਭਾਰਤ ਦਾ ਸਾਰਾ ਕੁਝ ਦੱਸਿਆ ਗਿਆ, ਸੰਵਿਧਾਨ ਬਾਰੇ ਦੱਸਿਆ ਗਿਆ, ਇੰਦਰਾ ਗਾਂਧੀ ਜੀ ਦਾ ਬਾਰੇ ਜੋ ਉਹਨਾਂ ਨੇ ਸ਼ਾਸਨ 'ਚ ਕੀਤਾ ਹਿੰਦੁਸਤਾਨ 'ਚ, ਜੋ ਉਹਨਾਂ ਨੇ ਕਾਨੂੰਨ ਬਣਾਏ, ਜੋ ਵੀ ਉਹਦੇ ਵਿੱਚ ਦੱਸਿਆ, ਜੋ ਹਿੰਦੁਸਤਾਨ ਦੀ ਅੱਛਾਈਆਂ, ਸਭ ਕੁਝ ਉਹਦੇ ਵਿੱਚ ਦੱਸਿਆ ਗਿਆ ਜੀ। ਫਿਲਮ ਬਹੁਤ ਅੱਛੀ ਹੈ, ਚੱਲੇਗੀ, ਇਹ ਫਲੋਪ ਨਹੀਂ ਹੁੰਦੀ ਹੈ। ਹਾਂਜੀ।
ਤਾਂ ਬਿਲਕੁਲ ਦਰਸ਼ਕੋ, ਇਹ ਸੀਗੇ ਸ਼ਿਵ ਸੈਨਾ ਹਿੰਦ ਦੇ ਆਗੂ ਹਰਕਿਰਤ ਸਿੰਘ ਖੁਰਾਨਾ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਐਮਰਜੈਂਸੀ ਫਿਲਮ ਬਿਲਕੁਲ ਫਲਾਪ ਨਹੀਂ ਹੋਏਗੀ ਤੇ ਪੂਰਾ ਪ੍ਰਮੋਸ਼ਨ ਜਿਹੜਾ ਹੈ ਉਸ ਫਿਲਮ ਦਾ ਇਹ ਕਰ ਰਹੇ ਨੇ। ਇਸ ਤੋਂ ਇਲਾਵਾ ਜੇਕਰ ਤੁਸੀਂ ਵੀ ਫ੍ਰੀ ਫਿਲਮ ਦੇਖਣਾ ਚਾਹੁੰਦੇ ਹੋ ਤਾਂ ਖੁਰਾਨਾ ਸਾਹਿਬ ਦਾ ਕਹਿਣਾ ਕਿ ਟਿਕਟ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ, ਫ੍ਰੀ ਫਿਲਮ ਐਮਰਜੈਂਸੀ ਉਹ ਤੁਹਾਨੂੰ ਦਿਖਾਣਗੇ। ਵਧੇਰੇ ਅਪਡੇਟਸ ਲਈ ਤੁਸੀਂ ਜੁੜੇ ਰਹੋ ਪ੍ਰੋ ਪਲੱਸ ਦੇ ਨਾਲ।